ਸੋ ਇਸ ਵੇਲੇ ਪਿੰਡ ਸ਼ੰਕਰ ਵਿੱਚ ਸਾਡੇ ਨਾਲ ਚੌਂਕੀ ਇੰਚਾਰਜ ਵੀ ਖੜੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਪ੍ਰਗਟ ਦਿਵਸ ਦੀਆਂ ਤੁਹਾਨੂੰ ਵੀ ਬਹੁਤ-ਬਹੁਤ ਵਧਾਈਆਂ ਜੀ। ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤੇ ਭਗਵਾਨ ਸ਼੍ਰੀ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀ ਬਹੁਤ-ਬਹੁਤ ਵਧਾਈ ਸਾਰੀ ਸੰਗਤ ਨੂੰ। ਔਰ ਸ਼ੰਕਰ ਇਤਿਹਾਸਕ ਨਗਰੀ ਆ ਤੇ ਪੁਖਤਾ ਪ੍ਰਬੰਧ ਕੀਤੇ ਗਏ, ਸ਼ੋਭਾ ਯਾਤਰਾ ਆਰੰਭ ਹੋ ਚੁੱਕੀ ਆ ਤੇ ਸਾਡੇ ਵੱਲੋਂ ਸਾਰੀ ਅਲੱਗ-ਅਲੱਗ ਪੁਆਇੰਟਾਂ ਤੇ ਫੋਰਸ ਲਾਈ ਹੋਈ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਾਰਾ ਵਧੀਆ ਸਫਲ ਯਾਤਰਾ ਹੋਊਗੀ ਜੀ।
ਵੈਸੇ ਵੀ ਪਿੰਡ ਵਾਲੇ ਕੋਆਪਰੇਟ ਕਾਫੀ ਕਰਦੇ ਆ।
ਪਿੰਡ ਵਾਲੇ ਬਹੁਤ ਕੋਆਪਰੇਟ ਕਰਦੇ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਵੀ ਪ੍ਰੋਗਰਾਮ ਆਲਰੇਡੀ ਚੱਲ ਰਹੇ ਸੀਗੇ। ਮੌਸਮ ਨੇ ਕੁਝ ਗਿੱਧਿਆਂ ਦਾ ਪ੍ਰੋਗਰਾਮ ਸੀਗਾ, ਉਹ ਵੇਖਿਆ ਹੀ ਆ, ਛਿੰਝ ਕੈਂਸਲ ਹੋ ਗਈ ਆ, ਪਰ ਆਪਾਂ ਜਿਹੜਾ ਵਧੀਆ ਨੇਪਰੇ ਚਾੜਾਂਗੇ ਪ੍ਰਮਾਤਮਾ ਦੀ ਕਿਰਪਾ ਨਾਲ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਜੀ, ਧੰਨਵਾਦ ਜੀ ਤੁਹਾਡਾ।
ਤੋਂ ਸਵਾਗਤ ਕਰਦੇ ਜੀ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਮੈਂ ਹਾਂ ਗੋਬਿੰਦ ਰਾਏ। ਪ੍ਰਭੂ ਸ਼੍ਰੀ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਕੱਲ ਤੋਂ ਮੈਂ ਮੇਰਾ ਖਿਆਲ ਨਕੋਦਰ ਹਲਕੇ ਦੇ ਵਿੱਚ ਕੋਈ ਪੰਦਰਾਂ ਕੁ ਪ੍ਰੋਗਰਾਮਾਂ ਤੇ ਜਾ ਚੁੱਕਾ ਹਾਂ ਔਰ ਹਜੇ ਵੀ ਬਹੁਤ ਸਾਰੇ ਪ੍ਰੋਗਰਾਮ ਹੈ ਔਰ ਬਹੁਤ ਸਾਰੇ ਪ੍ਰੋਗਰਾਮ ਮਿਸ ਹੋ ਗਏ। ਜਿਸ ਪਿੰਡ ਵਿੱਚੋਂ ਵੀ ਲੰਘਦੇ ਆ, ਉੱਥੇ ਇੱਕ ਖੁਸ਼ੀਆਂ ਦਾ ਮਾਹੌਲ ਹੈ। ਪ੍ਰਮਾਤਮਾ ਦੀ ਕਿਰਪਾ ਲਈ ਹਰ ਕੋਈ ਅਰਦਾਸ ਕਰ ਰਿਹਾ।
ਡਾਕਟਰ ਸਾਹਿਬ, ਅਹ ਤੁਸੀਂ ਪ੍ਰੋਗਰਾਮਾਂ ਦੀ ਗੱਲ ਕੀਤੀ ਕਿ ਪੰਦਰਾਂ ਪ੍ਰੋਗਰਾਮ ਕੱਲ ਤੁਸੀਂ ਨਿਭਾਏ, ਕਿਉਂਕਿ ਜਿੰਨੇ ਵੀ ਜ਼ਿੰਮੇਵਾਰ ਲੋਕ ਆ ਸਾਰਿਆਂ ਨੂੰ ਹਰ ਇੱਕ ਥਾਂ ਤੇ ਜਾਣਾ ਪੈਂਦਾ। ਪਰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਕੱਲ ਦਾ ਇੱਕ ਤੁਹਾਡੀ ਫੋਟੋ ਬੜੀ ਵਾਇਰਲ ਹੋਈ ਆ, ਨੂਰ ਮਹਿਲ ਦੀ ਫੋਟੋ ਆ, ਜਿੱਥੇ ਇੱਕ ਝੰਡੇ ਦੀ ਰਸਮ ਹੋ ਰਹੀ ਸੀ ਤੇ ਤੁਸੀਂ ਉਹਦੇ ਵਿੱਚ ਚੱਪਲ ਵੀ ਪਾਈ ਸੀਗੀ। ਉਹ ਉਸ ਗੱਲ ਬਾਰੇ ਉਹਦਾ ਕੁਝ ਦੱਸਣਾ ਚਾਹੋਗੇ, ਚਾਨਣਾ ਪਾਉ- ਪਾਉਣਾ ਚਾਹੋਗੇ, ਕੀ ਗੱਲਬਾਤ ਸੀਗੀ, ਤੁਹਾਡੀ ਚੱਪਲ ਕਿਉਂ ਹਾਈਲਾਈਟ ਹੋ ਗਈ?
ਦੇਖੋ, ਕੁਝ ਲੋਕ ਕਈ ਵਾਰੀ ਧਰਮ ਨੂੰ ਸਿਆਸੀਕਰਨ ਕਰਨਾ ਸ਼ੁਰੂ ਕਰ ਦਿੰਦੇ ਆ। ਸਾਡਾ ਇੱਥੇ ਧਾਰਮਿਕ ਨਿਸ਼ਠਾ ਔਰ ਆਸਥਾ ਦੇ ਨਾਲ ਅਸੀਂ ਜਾਂਦੇ ਆ ਔਰ ਜਿੰਨੇ ਮੇਰੇ ਇੱਥੇ ਸਾਰੇ ਭਰਾ ਹੈ, ਇਹਨਾਂ ਨਾਲ ਮੈਂ ਇਹਨਾਂ ਦੇ ਹਰ ਜਾਗਰਣ ਤੇ, ਹਰ ਪ੍ਰੋਗਰਾਮ ਤੇ ਆਉਣਾ ਹੈ। ਪਰ ਕਈ ਲੋਕਾਂ ਨੂੰ ਕਈ ਵਾਰੀ ਕੋਈ ਚੀਜ਼ਾਂ ਅੱਛੀਆਂ ਨਹੀਂ ਲੱਗਦੀਆਂ, ਪਰ ਮੈਂ ਫਿਰ ਵੀ ਤੁਹਾਡੇ ਮਾਧਿਅਮ ਰਾਹੀਂ ਕਿਸੇ ਨੂੰ ਜੇ ਜਾਣੇ ਅਣਜਾਣੇ ਮੇਰੇ ਕਿਸੇ ਤਰੀਕੇ ਨਾਲ ਜੇ ਕੋਈ ਦੁੱਖ ਪਹੁੰਚਿਆ ਹੈ ਜਾਂ ਉਹਦੇ ਮਨ ਨੂੰ ਠੇਸ ਪਹੁੰਚੀ ਹੈ, ਉਹਦੇ ਲਈ ਮੈਂ ਪ੍ਰਭੂ ਭਗਵਾਨ ਵਾਲਮੀਕ ਜੀ ਦੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਮਾਫੀ ਮੰਗਦਾ ਔਰ ਜੇ ਔਰ ਇਹ ਆਸ ਕਰਦਾ ਹਾਂ ਕਿ ਹਰ ਕਿਸੇ ਨੂੰ ਭਗਵਾਨ ਵਾਲਮੀਕ ਜੀ ਸਮਰੱਥ ਬਖਸ਼ਣ ਤਾਂ ਜੋ ਅਸੀਂ ਇਮਾਨਦਾਰੀ ਦੇ ਨਾਲ ਇਸ ਦੇਸ਼ ਕੌਮ ਦੀ ਸੇਵਾ ਕਰਦੇ ਰਹੀਏ।
ਸੌਰੀ ਸਰ, ਮੈਂ ਗੱਲ ਤੁਹਾਡੀ ਕੱਟ ਰਿਹਾ ਕਿਉਂਕਿ ਉਹਦੇ ਵਿੱਚ ਚੱਪਲ ਤੁਸੀਂ ਇਕੱਲੇ ਨਹੀਂ ਨਹੀਂ ਪਾਈ ਸੀ, ਹੋਰ ਵੀ ਮੈਂ ਅਸੀਂ ਮੈਂ- ਕਿਉਂਕਿ ਮੇਰੇ ਕੋਲ ਫੋਟੋ ਆਈਆਂ, ਮੈਂ ਪੱਤਰਕਾਰ ਹਾਂ, ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਫੋਟੋ ਆਉਂਦੀ ਆ। ਬਹੁਤ ਸਾਰੇ ਲੋਕ ਵਿੱਚ ਉੱਦਾਂ ਇਦਾਂ ਦੇ ਹੈਗੇ ਸੀ ਜਿਨ੍ਹਾਂ ਦੇ ਅਸੀਂ ਪੈਰਾਂ 'ਚ ਚੱਪਲ ਪਾਈਆਂ ਸੀ, ਪ- ਦੇਖੀਆਂ ਆ, ਉਹ ਕਿਉਂ ਨਹੀਂ ਹਾਈਲਾਈਟ ਹੋਏ, ਤੁਹਾਨੂੰ ਕਿਉਂ ਹਾਈਲਾਈਟ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਨਾ ਅਸੀਂ ਭਗਵਾਨ ਵਾਲਮੀਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਆਏ ਹਾਂ ਔਰ ਉਹ ਹਰ ਕਿਸੇ ਦੀ ਜਾਣਦਾ ਹੈ, ਮਨ ਦੀ ਜਾਣਦਾ ਹੈ। ਉਹ ਸਭ ਪ੍ਰਮਾਤਮਾ ਜਾਣਦਾ ਹੈ ਕਿ ਸਾਡੇ ਮਨ ਦੇ ਵਿੱਚ ਕੀ ਹੈ, ਸਾਡੇ ਮਨ ਦੇ ਵਿੱਚ ਕੀ ਹੈ ਜਾਂ ਵਿਰੋਧੀ ਦੇ ਕਿਸੇ ਦੇ ਮਨ ਦੇ ਵਿੱਚ ਕੀ ਹੈ। ਮੈਂ ਕਿਸੇ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਦੋਸ਼ ਪ੍ਰਤੀਦੋਸ਼ ਨਹੀਂ ਲਾਉਂਦਾ। ਮੈਂ ਤਾਂ ਸਿਰਫ ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਹੈ ਕਿ ਜੇ ਕਿਸੇ ਦੀ ਭਾਵਨਾ ਨੂੰ ਵੀ ਠੇਸ ਪਹੁੰਚੀ ਹੈ, ਮੈਂ ਦੋਨੋਂ ਹੱਥ ਬੰਨ੍ਹ ਕੇ ਭਗਵਾਨ ਵਾਲਮੀਕੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ, ਮਾਫੀ ਮੰਗਦਾ ਹਾਂ ਔਰ ਇਹ ਚਾਹੁੰਦਾ ਕਿ ਹਰ ਕਿਸੇ ਨੂੰ ਪ੍ਰਮਾਤਮਾ ਸਮੱਤ ਬਖਸ਼ੇ ਔਰ ਅਸੀਂ ਇੱਕ ਦੂਜੇ ਨਾਲ ਪਿਆਰ ਇਤਫਾਕ ਨਾਲ ਇਸ ਧਰਤੀ ਤੇ ਰਹਿੰਦੇ ਰਹੀਏ।
ਸਾਡੇ ਨਾਲ ਵਰਲਡ ਫੇਮਸ ਆਵਾਜ਼ ਕੇਐਸ ਮੱਖਣ ਜੀ ਸਾਡੇ ਨਾਲ ਨੇ। ਤੁਸੀਂ ਹਮੇਸ਼ਾ ਪਹੁੰਚਦੇ ਹੋ, ਵਿਸ਼ੇਸ਼ ਤੌਰ ਤੇ ਉੱਥੇ ਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਨਾਲ ਇੰਨਾ ਪਿਆਰ ਹੈ।
ਹਾਂਜੀ, ਸਭ ਤੋਂ ਪਹਿਲਾਂ ਗੋਬਿੰਦ ਜੀ, ਤੁਹਾਨੂੰ ਤੇ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਕੇ ਐਸ ਮੱਖਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਸਭ ਤੋਂ ਪਹਿਲਾਂ ਮੈਂ ਅ, ਭਗਵਾਨ ਬਾਲਮੀਕ ਜੀ ਦੇ ਪ੍ਰਗਟ ਦਿਹਾੜੇ ਤੇ ਭਗਵਾਨ ਬਾਲਮੀਕ ਜੀ ਨਾਮ ਲੇਵਾ ਸੰਗਤਾਂ ਨੂੰ ਅ, ਪ੍ਰਗਟ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਤੇ ਅੱਜ ਮੇਰੇ ਨਗਰ ਦੇ ਵਿੱਚ ਪਿੰਡ ਸ਼ੰਕਰ ਵਿੱਚ ਅ, ਪ੍ਰਭਾਤ ਫੇਰੀ ਆਪਣੇ ਅ, ਪਹਿਲਾਂ ਹੋਈਆਂ ਤੇ ਅੱਜ ਅ, ਆਪਣੀ ਜਿਹੜੀ ਸ਼ੋਭਾ ਯਾਤਰਾ ਦਾ ਆਰੰਭ ਹੋਇਆ। ਸੋ ਸਾਰੀਆਂ ਸੰਗਤਾਂ ਬੜੇ ਹੁੰਮ ਹੁਮਾ ਕੇ ਜੋਸ਼ੋ ਖਰੋਸ਼ ਨਾਲ ਤੁਸੀਂ ਦੇਖ ਰਹੇ ਆ ਕਿ ਅੱਜ ਪ੍ਰਭੂ ਬਾਲਮੀਕ ਜੀ ਦਾ ਪ੍ਰਗਟ ਦਿਹਾੜਾ ਮਨਾ ਰਹੇ ਆ। ਸੋ ਇੱਥੇ ਦੁਨੀਆ ਦੇ ਕੋਨੇ-ਕੋਨੇ ਵਿੱਚ ਜਿੱਥੇ ਵੀ ਭਗਵਾਨ ਨਾਮ ਲੇਵਾ ਸੰਗਤਾਂ ਬੈਠੀਆਂ, ਉਹਨਾਂ ਨੂੰ ਪ੍ਰਗਟ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਤੇ ਮੇਰਾ ਅਖਲਾਕੀ ਫਰਜ਼ ਹੈ ਜੀ, ਇਹਨਾਂ ਗਲੀਆਂ ਅ, ਬਾਜ਼ਾਰਾਂ ਦੇ ਵਿੱਚ, ਇਹਨਾਂ ਅ, ਪਾਸਿਆਂ ਦੇ ਵਿੱਚ ਮੈਂ ਖੇਡਦਾ ਮੱਲਦਾ ਤੇ ਵੱਡਾ ਹੋਇਆ, ਤੇ ਜੇ ਤੁਸੀਂ ਮੈਨੂੰ ਕੇ ਐਸ ਮੱਖਣ ਕਹਿੰਦੇ, ਇਹਨਾਂ ਦਾ ਬਣਾਇਆ ਆ, ਇਹਨਾਂ ਦਾ ਸਾਰਿਆਂ ਦਾ ਪਿਆਰ ਆ। ਸੋ ਇਸ ਕਰਕੇ ਮੈਂ ਇਹੀ ਕਹਿ ਸਕਦਾ ਕਿ ਅ, ਇਸ ਮੌਕੇ ਤੇ ਇਹਨਾਂ ਸੰਗਤਾਂ ਦਾ ਪਿਆਰ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।